ਟੈਸਟ ਕਰਾਏ ਸੀ, ਕੀ ਕਹਿੰਦੇ ਸੀ ਡਾਕਟਰ?
ਡਾਕਟਰ ਆਂਦੇ ਸੀ ਕਿ ਤੁਸੀਂ ਉਹ ਕਰਾਓ, ਸਟੰਟ ਪਵਾਓ। ਪਹਿਲੇ ਮੈਨੂੰ ਤੁਰਿਆ ਨਹੀਂ ਸੀ ਜਾਂਦਾ, ਸਾਹ ਚੜਦਾ ਸੀ।
ਅੱਛਾ ਜੀ।
ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ।
ਹੁਣ ਤੁਰ ਫਿਰ ਲੈਂਦੇ ਹੋ?
ਹਾਂਜੀ।
ਸਾਹ ਚੜਦਾ ਹੁਣ?
ਨਹੀਂ, ਹੁਣ ਨਹੀਂ ਸਾਹ ਚੜਦਾ।
ਤਕਰੀਬਨ ਅੰਮ੍ਰਿਤਸਰ ਡਾਕਟਰ ਕੇ ਪਾਸ ਗਏ ਸੀ ਹਸਪਤਾਲ ਦੇ ਵਿੱਚ, ਤੇ ਕੀ ਉਹਦਾ ਨਾਮ ਆ, ਤੇ ਉਹਨਾਂ ਨੇ ਫਿਰ ਆਂਦੇ ਸੀਗੇ ਵੀ ਜੋ ਐਂਜੀਓਗ੍ਰਾਫੀ ਕਰਾਈ ਤੇ ਉਹਦੇ ਵਿੱਚ ਦੋ ਨਾੜਾਂ ਬਲਾਕ ਗਈਆਂ।
ਤੁਹਾਨੂੰ ਦਿੱਕਤ ਕੀ ਆਉਂਦੀ ਸੀਗੀ ਜਦੋਂ ਮਤਲਬ ਕਿ ਇੱਥੇ ਦਵਾਈ ਲੈਣ ਆਉਣ ਤੋਂ ਪਹਿਲਾਂ?
ਸਾਹ ਚੜ੍ਹਦਾ ਸੀਗਾ ਬੜਾ, ਘਬਰਾਹਟ ਹੁੰਦੀ ਸੀ।
ਅੱਛਾ ਜੀ, ਹੁਣ ਕਿਵੇਂ ਹੋ?
ਹੁਣ ਠੀਕ ਵਾ, ਨਾ ਘਬਰਾਹਟ ਹੁੰਦੀ ਹੈ ਨਾ ਸਾਹ ਚੜ੍ਹਦਾ ਵਾ।
100 ਚੋਂ ਕਿੰਨੇ ਪਰਸੈਂਟ ਮੰਨਦੇ ਹੋ ਕਿ ਸਹੀ ਹੋ 4 ਮਹੀਨੇ?
ਮੈਂ ਤਾਂ ਹੁਣ ਐਂ ਲੱਗਦਾ ਬਿਲਕੁਲ ਠੀਕ ਵਾਂ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ। ਦੇਵ ਸਿੰਘ।
ਕਿੱਥੋਂ ਆਏ?
ਗੁਰਦਾਸਪੁਰ ਤੋਂ।
ਕੀ ਪ੍ਰੋਬਲਮ ਸੀ ਤੁਹਾਨੂੰ?
HEART ਦੀ ਪ੍ਰੋਬਲਮ ਹੈਗੀ, ਦੋ ਨਾੜਾਂ ਬਲਾਕ ਸੀਗੀਆਂ।
ਠੀਕ ਹੈ। ਕਿੰਨਾ ਟਾਈਮ ਪਹਿਲਾਂ ਤੁਹਾਨੂੰ ਪਤਾ ਲੱਗਿਆ ਸੀਗਾ ਦੋ ਨਾੜਾਂ ਬਲੌਕ ਨੂੰ?
ਨਹੀਂ, ਅਸੀਂ ਨਾ ਤਕਰੀਬਨ ਅੰਮ੍ਰਿਤਸਰ ਡਾਕਟਰ ਕੇ ਪਾਸ ਗਏ ਸੀ ਹਸਪਤਾਲ ਦੇ ਵਿੱਚ, ਤੇ ਕੀ ਉਹਦਾ ਨਾਮ ਆ, ਤੇ ਉਹਨਾਂ ਨੇ ਫਿਰ ਆਂਦੇ ਸੀਗੇ ਵੀ ਜੋ ਐਂਜੀਓਗ੍ਰਾਫੀ ਕਰਾਈ ਤੇ ਉਹਦੇ ਵਿੱਚ ਦੋ ਨਾੜਾਂ ਬਲਾਕ ਗਈਆਂ।
ਕਿੰਨਾ ਟਾਈਮ ਪਹਿਲਾਂ ਕਰਾਈ ਸੀ?
10-15 ਦਿਨ ਪਹਿਲਾਂ।
ਇੱਥੇ ਆਉਣ ਤੋਂ 10-15 ਦਿਨ ਪਹਿਲਾਂ?
ਹਾਂ, ਪਹਿਲੋਂ ਲੁਧਿਆਣੇ ਗਏ ਸੀ ਅਸੀਂ। ਸਾਡਾ ਪ੍ਰਾਹੁਣਾ ਸੀਗਾ ਤੇ ਉਹ ਸਾਨੂੰ ਫਿਰ ਉੱਥੋਂ ਹੀ ਨਾ ਉਹ ਆਂਦੇ ਸੀ ਵੀ ਅਸੀਂ ਆਪਾਂ ਸਟੱਡ ਨਹੀਂ ਪਾਉਣੇ ਤੇ ਲੁਧਿਆਣੇ ਜਾਣਾ ਵਾ ਤੇ ਉਹ ਦੇਸੀ ਦਵਾਈ ਖਾਣੀ।
ਅੱਛਾ ਜੀ। ਕਿੰਨੇ ਮਹੀਨੇ ਹੋ ਗਏ ਤੁਹਾਨੂੰ ਇੱਥੋਂ ਦਵਾਈ ਲੈਂਦੇ?
4 ਮਹੀਨੇ।
ਤੁਹਾਨੂੰ ਦਿੱਕਤ ਕੀ ਆਉਂਦੀ ਸੀਗੀ ਜਦੋਂ ਮਤਲਬ ਕਿ ਇੱਥੇ ਦਵਾਈ ਲੈਣ ਆਉਣ ਤੋਂ ਪਹਿਲਾਂ?
ਸਾਹ ਚੜ੍ਹਦਾ ਸੀਗਾ ਬੜਾ, ਘਬਰਾਹਟ ਹੁੰਦੀ ਸੀ।
ਅੱਛਾ ਜੀ, ਹੁਣ ਕਿਵੇਂ ਹੋ?
ਹੁਣ ਠੀਕ ਵਾ, ਨਾ ਘਬਰਾਹਟ ਹੁੰਦੀ ਹੈ ਨਾ ਸਾਹ ਚੜ੍ਹਦਾ ਵਾ।
ਅੱਛਾ ਜੀ। 4 ਮਹੀਨੇ ਹੋ ਗਏ ਤੋਂ ਦਵਾਈ ਖਾਂਦੇ, ਕਾੜਾ ਪੀਂਦੇ?
ਹਾਂਜੀ।
ਹੁਣ ਮਤਲਬ ਕਿ ਪਹਿਲਾਂ ਕਿਵੇਂ ਕੰਮ ਕੁਮ ਕਰ ਲੈਂਦੇ ਸੀ ਮਾੜਾ ਮੋਟਾ ਕਿ ਨਹੀਂ?
ਕੰਮ ਤਾਂ ਕਰ ਲੈਂਦਾ ਸੀ, ਮੈਂ ਆਰਮੀ ਅਫਸਰ ਹਾਂ ਤੇ ਫਿਰ
ਕਿਆ ਬਾਤ ਹੈ। ਮਤਲਬ ਕਿ ਸਾਹ ਜਿਹੜਾ ਚੜ੍ਹਦਾ ਸੀ ਹੁਣ ਠੀਕ ਆ?
ਹੁਣ ਠੀਕ ਹੈ।
ਕੋਈ ਹੁਣ ਤੁਰ ਫਿਰ ਲੈਂਦੇ ਹੋ, ਸੈਰ ਕਰ ਲੈਂਦੇ ਹੋ? ਕਿੰਨੀ ਕੁ ਸੈਰ ਰੋਜ਼ ਕਰ ਲੈਂਦੇ ਹੋ?
ਸਰ, ਬੰਬੀ ਤੱਕ ਜਾਈਦਾ, ਤੁਰੇ ਫਿਰਦੇ ਰਹੀਦਾ, ਕੰਮ ਵੀ ਕਰ ਲਈਦਾ ਬੰਬੀ ਤੇ ਜਾ ਕੇ ਥੋੜ੍ਹਾ ਬਹੁਤਾ, ਗੋਡੀ ਗਾਡੀ ਕਿਤੇ ਸਬਜ਼ੀ ਸੁਬਜ਼ੀ ਨੂੰ ਗੋਡੀ ਗਾਡੀ ਕਰਨੀ ਪਏ ਤੇ ਕਰ ਲਈਦੀ ਹੈ।
ਅੱਛਾ ਜੀ। 100 ਚੋਂ ਕਿੰਨੇ ਪਰਸੈਂਟ ਮੰਨਦੇ ਹੋ ਕਿ ਸਹੀ ਹੋ 4 ਮਹੀਨੇ?
ਮੈਂ ਤਾਂ ਹੁਣ ਐਂ ਲੱਗਦਾ ਬਿਲਕੁਲ ਠੀਕ ਵਾਂ, ਕੋਈ ਇਹੋ ਜਿਹੀ ਦਿੱਕਤ ਨਹੀਂ ਗੀ, ਪਰ ਉਹ ਆਂਦੇ ਅਜੇ ਦਵਾਈ ਹੋਰ ਖਾਣੀ ਆ।
ਅੱਛਾ ਜੀ।
ਪਰ ਜਿਵੇਂ ਹੁਣ ਡਾਕਟਰਾਂ ਨੇ ਤਾਂ ਕਿਹਾ ਹੋਣਾ ਸਟੰਟ ਪਵਾ ਲਓ।
ਹਾਂਜੀ।
ਸਟੰਟ ਪਾਉਣੇ ਸਹੀ ਨੇ ਕਿ ਇਹ ਇਲਾਜ ਸਹੀ ਹੈ?
ਨਹੀਂ, ਸਟੰਟ ਪਾਉਣੇ ਤੇ ਬਹੁਤ ਗਲਤ ਵਾ, ਉਹ ਤੇ ਬਹੁਤ ਠੀਕ ਹੀ ਨਹੀਂ ਹੈ। ਉਹ ਤੇ ਸਾਡਾ ਪ੍ਰਾਹੁਣਾ ਸੀ ਨਾ ਨਾਲ ਸੀਗਾ ਤੇ ਉਹ ਆਂਦਾ ਸੀ, ਉਹਨਾਂ ਦੇ ਫਾਦਰ ਨੂੰ ਵੀ ਇਹੀ ਬਿਮਾਰੀ ਹੈ ਤੇ ਉਹਨਾਂ ਦੇ ਮੇਰਾ ਤੋਂ 40% ਸੀਗਾ ਕੰਮ ਕਰਦਾ ਹਾਰਟ, ਤੇ ਉਹਨਾਂ ਦਾ ਤੇ ਬਿਲਕੁਲ 20% ਵੀ ਨਹੀਂ ਕੰਮ ਕਰਦਾ ਤੇ ਉਹ ਆਂਦੇ ਸਾਨੂੰ 10 ਸਾਲ ਹੋ ਗਏ ਆ, ਅਸੀਂ ਨਹੀਂ ਪਵਾਏ ਸਟੰਟ, ਦਵਾਈ ਖਾਈ ਜਾਂਦੇ ਹਾਂ।
ਹੂੰ ਹੂੰ ਕਿੱਥੋਂ ਆਏ ਹੋ?
ਅਸੀਂ ਗੁਰਦਾਸਪੁਰ ਤੋਂ ਆਏ ਹਾਂ।
ਕੀ ਹੋਇਆ ਸੀ ਮਾਤਾ ਜੀ ਤੁਹਾਨੂੰ?
ਮੈਨੂੰ ਬਲੋਕੇਜ ਆ ਰਹੀ ਸੀ HEART ਦੇ ਵਿੱਚ।
ਅੱਛਾ ਜੀ। ਟੈਸਟ ਕਰਾਏ ਸੀ, ਕੀ ਕਹਿੰਦੇ ਸੀ ਡਾਕਟਰ?
ਡਾਕਟਰ ਆਂਦੇ ਸੀ ਕਿ ਤੁਸੀਂ ਉਹ ਕਰਾਓ, ਸਟੰਟ ਪਵਾਓ।
ਅੱਛਾ ਜੀ।
ਹਾਂਜੀ।
ਪਵਾਏ ਨਹੀਂ ਸਟੰਟ?
ਨਹੀਂ।
ਕਿੰਨਾ ਟਾਈਮ ਪਹਿਲਾਂ ਗਿਆ ਸੀ ਸਟੰਟ ਪਾਉਣ ਨੂੰ ਤੁਹਾਨੂੰ?
ਸਾਨੂੰ ਉਦੋਂ ਹੀ ਕਿਹਾ ਸੀਗਾ ਮਹੀਨਾ ਕੁ ਪਹਿਲੋਂ, ਮਤਲਬ ਜਿਸ ਤਰ੍ਹਾਂ ਕਿਹਾ ਉਸ ਤਰ੍ਹਾਂ ਹੀ ਸਾਨੂੰ ਬਾਅਦ ਵਿੱਚ ਤਕਰੀਬਨ ਵੀ ਪਤਾ ਲੱਗ ਗਿਆ।
ਅੱਛਾ ਜੀ।
ਇਹ ਮੇਰੇ ਹਸਬੈਂਡ ਨੇ, ਇਹਨਾਂ ਨਾਲ ਤੁਸੀਂ।
ਅੱਛਾ ਜੀ।
ਤੇ ਫਿਰ ਅਸੀਂ ਇੱਧਰ ਆ ਗਏ।
ਅੱਛਾ ਜੀ।
ਸਾਨੂੰ ਮਤਲਬ ਅਸੀਂ ਉਹ ਵੇਖੇ, ਵੀਡੀਓ ਵੀ ਵੇਖੀਆਂ ਤੇ ਸਾਨੂੰ ਕਿਸੇ ਨੇ ਵੀ ਪਹਿਲੇ ਦੱਸਿਆ ਸੀ ਤੇ ਫਿਰ ਅਸੀਂ ਇੱਧਰ ਆ ਗਏ।
ਹੂੰ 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 ਕੀ
ਹੁਣ ਅੱਗੇ ਨਾਲੋਂ ਫਰਕ ਹੈ ਮੈਨੂੰ।
ਪਹਿਲਾਂ ਤੁਹਾਨੂੰ ਦਿੱਕਤ ਕੀ ਆਉਂਦੀ ਸੀਗੀ?
ਪਹਿਲੇ ਮੈਨੂੰ ਤੁਰਿਆ ਨਹੀਂ ਸੀ ਜਾਂਦਾ, ਸਾਹ ਚੜ੍ਹਦਾ ਸੀ, ਬਹੁਤ ਜ਼ਿਆਦਾ ਤਕਲੀਫ ਹੁੰਦੀ ਸੀ।
ਅੱਛਾ ਜੀ। ਹੁਣ ਤੁਰ ਫਿਰ ਲੈਂਦੇ ਹੋ?
ਹਾਂਜੀ।
ਸਾਹ ਚੜ੍ਹਦਾ ਹੁਣ?
ਨਹੀਂ, ਹੁਣ ਨਹੀਂ ਸਾਹ ਚੜ੍ਹਦਾ। ਕੋਠੇ 'ਤੇ ਮੈਂ ਚੱਲ ਜਾਂਦੀ ਹਾਂ ਆਰਾਮ ਨਾਲ।
3 ਮਹੀਨੇ ਹੋ ਗਏ ਤੁਹਾਨੂੰ ਇੱਥੋਂ ਦਵਾਈ ਲੈਣ?
ਨਹੀਂ, ਤੀਸਰਾ ਕਾੜਾ ਹਜੇ।
ਤੀਸਰਾ ਕਾੜਾ, ਮਤਲਬ ਕਿ ਡੇਢ ਕੁ ਮਹੀਨਾ ਹੋਇਆ।
ਹਾਂਜੀ, ਮਹੀਨਾ ਹੀ ਹੋਇਆ, ਮਤਲਬ ਇਹ ਤੀਜੀ ਵਾਰੀ ਅਸੀਂ ਆਏ ਹਾਂ।
ਹਾਂਜੀ ਹਾਂਜੀ।
ਹਾਂਜੀ।
ਠੀਕ। ਸੋਚੋ ਕਿੰਨੇ ਪਰਸੈਂਟ ਤੁਸੀਂ ਆਪਣੇ ਆਪ ਨੂੰ ਠੀਕ ਸਮਝਦੇ ਹੋ?
100 ਵਿੱਚੋਂ ਜੇ ਤਕਰੀਬਨ ਮੈਂ ਆਪਣੇ ਆਪ ਨੂੰ 20 25 ਇੰਨਾ ਕੁ ਸਹੀ ਸਮਝਦੀ ਹਾਂ।
ਤੇ ਕੀ ਕਹਿੰਦੇ ਨੇ ਵੈਦ ਜੀ, ਕਿੰਨਾ ਕੁ ਟਾਈਮ ਦਵਾਈ ਖਾਣੀ ਪੈਣੀ ਹੈ ਹਲੇ?
ਇਹ ਤਾਂ ਕਹਿੰਦੇ ਨੇ ਵੀ 10 12 ਕਾੜੇ ਪੀਓ ਤੇ ਤੁਸੀਂ ਠੀਕ ਹੋ ਜਾਓਗੇ।
ਠੀਕ ਹੈ।
ਹਾਂਜੀ।
ਹੁਣ ਤੁਸੀਂ ਕਹਿੰਦੇ ਹੋ ਕਿ ਹੁਣ ਅੱਗੇ ਨਾਲੋਂ ਦਿੱਕਤ ਕੋਈ ਨਹੀਂ?
ਨਹੀਂ, ਹੁਣ ਤੁਰਨ ਫਿਰਨ ਵਿੱਚ ਮੈਨੂੰ ਇੰਨੀ ਦਿੱਕਤ ਨਹੀਂ ਆ। ਅੱਗੇ ਤੇ ਮੇਰੇ ਕੋਲੋਂ ਆਪਣੇ ਰੂਮ ਵਿੱਚੋਂ ਕਿਚਨ ਤੱਕ ਨਹੀਂ ਸੀ ਜਾਇਆ ਜਾਂਦਾ, ਤੇ ਹੁਣ ਮੈਂ ਚੱਲ ਜਾਂਦੀ ਹਾਂ ਬਾਹਰ।
ਹੁਣ? ਕੰਮ ਕਰ ਲੈਂਦੇ ਹੋ ਘਰ ਦਾ ਥੋੜਾ ਬਹੁਤ?
ਨਹੀਂ, ਕੰਮ ਨਹੀਂ ਮੈਂ ਕਰ ਸਕਦੀ, ਪਰ ਉੱਦਾਂ ਹੁਣ ਮੈਂ ਬਾਹਰ ਥੋੜ੍ਹਾ ਘੁੰਮ ਆਉਂਦੀ ਹਾਂ, ਮਤਲਬ ਜਿਸ ਤਰ੍ਹਾਂ ਦੂਸਰੇ ਘਰ ਤੱਕ ਥੋੜ੍ਹਾ ਜਿਹਾ ਚੱਲ ਫਿਰ ਲੈਂਦੀ ਹਾਂ।
ਠੀਕ ਹੈ।
ਹਾਂਜੀ।